ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਹੀ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਵੀ ਸੈਂਟਰ ਗਵਰਨਮੈਂਟ ਦੇ ਜਿਹੜੇ ਬਿਜ਼ਨਸਮੈਨ ਬੰਦਿਆਂ ਦਾ, ਸਾਰੇ ਹੀ ਪੰਜਾਬ ਦੇ ਜਥੇਬੰਦੀਆਂ ਇਕੱਠੀਆਂ ਹੋ ਕੇ ਵਿਦਰੋਹ ਕਰ ਰਹੀਆਂ ਨੇ। ਹੁਣੀ ਹੁਣੀ ਅਸੀਂ ਧਰਨਾ ਸਮਾਪਤ ਕਰਕੇ ਆਏ ਹਾਂ। 4 ਵਜੇ ਦੇ ਟਾਈਮ ਤੋਂ ਬਾਅਦ ਧਰਨਾ ਸਮਾਪਤ ਹੋ ਗਿਆ ਤੇ ਉੱਥੇ ਡਿਊਟੀਆਂ ਲੱਗ ਗਈਆਂ ਵੀ ਜਿਹੜੇ ਬੰਦੇ ਰਾਤ ਨੂੰ ਰਹਿਣਗੇ, ਕਿਉਂਕਿ ਜਥੇਬੰਦੀ ਬਹੁਤ ਵੱਡੀ ਚੀਜ਼ ਹੈ। ਅੱਜ ਤੁਸੀਂ ਦੇਖਿਆ ਵੀ ਕਿਵੇਂ ਫ੍ਰੀ ਦੇ ਵਿੱਚ ਗੱਡੀਆਂ ਲੰਘ ਰਹੀਆਂ ਨੇ, ਕੋਈ ਕਿਰਾਇਆ ਨਹੀਂ, ਕੋਈ ਟੋਲ ਟੈਕਸ ਨਹੀਂ ਲੱਗ ਰਿਹਾ। ਗੱਲ ਹੈ ਵੀ ਇੱਕ ਹੋਣ ਦੀ। ਲੋਕ ਗੱਡੀਆਂ ਤਾਂ ਲੰਘਾ ਰਹੇ ਨੇਗੇ, ਪਰ ਉੱਥੇ ਖੜ ਕੇ ਸਾਥ ਨਹੀਂ ਦੇ ਰਹੇ। ਤੁਹਾਡਾ 100 ਰੁਪਏ ਦਾ ਟੋਲ ਟੈਕਸ ਬਚ ਗਿਆ, ਤੁਹਾਡੀ 200 ਰੁਪਏ ਦੀ ਪਰਚੀ ਬਚ ਗਈ। ਕੋਈ ਧਰਨੇ ਵਾਲੇ ਦਾ ਯਾਰ ਸਾਥ ਦੇ ਦਿਓ। ਕੋਈ ਤੁਸੀਂ ਤੁਹਾਡੀ ਫ੍ਰੀ 'ਚ ਗੱਡੀ ਲੰਘੀ, ਕੋਈ 10-20 ਰੁਪਏ ਧਰਨੇ ਵਾਲੇ ਤੇ ਜਿਹੜੇ ਲੋਕ ਬੈਠੇ ਨੇ ਉਹਦਾ ਫੰਡ ਦੇ ਦਿਓ ਯੂਨੀਅਨ ਨੂੰ ਯਾਰ। ਕੋਈ ਸ਼ਰਮ ਤਾਂ ਮਾੜੀ ਮੋਟੀ ਕਰੋ ਯਾਰ। ਕਿੱਡੀ ਕੁ ਵੱਡੀ ਗੱਲ ਹੈ ਜੇ ਤੁਸੀਂ 20 ਰੁਪਏ ਯੂਨੀਅਨ ਦੇ, ਬਾਈ ਜਿਹੜੇ ਪਿੰਡਾਂ ਦੇ ਵਿੱਚੋਂ ਟਰੈਕਟਰਾਂ ਤੇ ਆਉਂਦੇ ਨੇ ਜਾਂ ਉਹਦੇ ਕਿਰਾਏ ਤੇ ਸਾਧਨ ਲੈ ਕੇ ਆਉਂਦੇ ਨੇ, ਯੂਨੀਅਨ ਦੇ ਬਹੁਤ ਵੱਡੇ ਖਰਚੇ ਹੁੰਦੇ ਨੇਗੇ। ਪਰ ਮੇਰੀ ਤਾਂ ਤੁਸੀਂ ਪਹਿਲਾਂ ਹੀ ਦੇਖਿਆ, ਤੁਹਾਡੇ ਭਰਾ ਤੇ ਤੁਸੀਂ ਦੇਖਿਆ ਨਾ ਵੀ ਜਿੰਨੇ ਵੀ ਟੋਲ ਟੈਕਸਾਂ ਦੇ ਖੜਕਿਆ, ਖੜਕੇ ਦਾ ਡਾਂਗ ਸਭ ਤੋਂ ਪਹਿਲਾਂ ਆਪਾਂ ਹੀ ਖੜਕਾਈ ਆ ਟੋਲ ਟੈਕਸਾਂ ਦੇ, ਜਿੱਥੇ ਵੀ ਕਿਤੇ ਖੜਕੀ ਆ। ਇਹਦੇ ਵਿੱਚ ਮੁੱਖ ਮੰਗ ਇੱਕ ਮੈਂ ਹੋਰ, ਮੈਂ ਜਥੇਬੰਦੀ ਨੂੰ ਵੀ ਅਸੀਂ ਬੇਨਤੀ ਕਰਾਂਗੇ ਵੀ ਸਾਰੇ ਜਿੰਨੇ ਕੇ ਟੋਲ ਟੈਕਸਾਂ ਦੇ ਬਾਹਰਲੇ ਮੁੰਡੇ ਰੱਖੇ, ਉਹਨਾਂ ਨੂੰ ਕੱਢ ਕੇ ਪੰਜਾਬ ਦੇ ਲੋਕਲ ਪਿੰਡਾਂ ਦੇ ਨੌਜਵਾਨ ਰੱਖੋ ਤਾਂ ਕਿ ਉਹਨਾਂ ਨੂੰ ਰੁਜ਼ਗਾਰ ਮਿਲ ਸਕੇ। ਮੇਰੀ ਇਸ ਮੁੱਦੇ ਤੇ ਪਹਿਲਾਂ ਵੀ ਕਿੰਨੀ ਵਾਰੀ ਬਹਿਸ ਬਸਾਈਆ ਲੜਾਈ ਹੋਈ ਆ। ਇਹ ਖੜ ਖੜ ਕੇ ਲੋਕਾਂ ਦੇ ਕੱਪੜੇ ਇਹ ਕਿਵੇਂ ਲਾਹੁੰਦੇ ਨੇ, ਕਿਵੇਂ ਇੰਨੇ ਇੰਨੀਆਂ ਪਰਚੀਆਂ ਕੱਟਦੇ ਨੇਗੇ। ਟੋਲ ਟੈਕਸ ਮੈਂ ਮੰਨਦਾ ਵੀ ਸਾਡੀ ਫੈਸਿਲਿਟੀ ਲਈ ਬਣਾਏ ਨੇਗੇ, ਸਾਰੇ ਤਾਂ ਦਰਖਤ ਵੇਚ ਕੇ ਖਾ ਗਏ। ਉਦੋਂ ਅਕਾਲੀ ਦਲ ਦੀ ਸਰਕਾਰ ਸੀ, ਸਾਰੇ ਅਕਾਲੀ ਦਲ ਦੀ ਸਰਕਾਰ ਦਰਖਤ ਵੇਚ ਕੇ ਖਾ ਗਈ। ਫਿਰ ਜਦੋਂ ਇੱਕ ਗੱਡੀ ਨਵੀਂ ਨਿਕਲਦੀ ਆ, ਇੱਕ ਗੱਡੀ ਨਿਕਲਦੀ ਆ, ਉਹ ਤੋਂ ਪਹਿਲਾਂ ਹੀ ਸਾਥੋਂ ਮੰਨ ਕੇ ਚੱਲ ਜੇ ਲੱਖ ਰੁਪਏ ਦੀ ਗੱਡੀ ਹੈ ਤਾਂ ਮੰਨ ਕੇ ਚੱਲੋ 25-30 ਹਜ਼ਾਰ ਰੁਪਇਆ ਰੋਡ ਟੈਕਸ ਪਹਿਲਾਂ ਹੀ ਸਾਥੋਂ ਭਰਾ ਲਿੱਤਾ ਜਾਂਦਾ। ਫਿਰ ਸਾਥੋਂ ਮੌਕੇ ਤੇ ਕਿਉਂ ਤੁਸੀਂ ਸਾਨੂੰ ਐਵੇਂ ਐਵੇਂ ਕਰ ਦੋ? ਜਿਹੜੇ ਤੁਸੀਂ ਸਾਥੋਂ ਟੋਲ ਰੋਡ ਟੈਕਸ ਪਹਿਲਾਂ ਗੱਡੀ ਦਾ ਲਾਤਾ, ਤੁਸੀਂ ਉਹਨਾਂ ਦੇ ਰੋਡ ਬਣਾ ਲਓ। ਇੰਨਾ ਇੰਨੇ ਟੋਲ ਟੈਕਸ ਕੱਟ ਰਹੇ ਨੇਗੇ। ਚਲੋ ਮੈਂ ਮੰਨਦਾ ਵੀ 10-20 ਰੁਪਏ ਦੀ ਪਰਚੀ ਹੋਵੇ, 100 ਰੁਪਏ ਦੀ ਪਰਚੀ, ਆਉਣ ਜਾਣ ਦੀ 200 ਰੁਪਏ ਦੀ ਪਰਚੀ, ਕਮਾਲ ਹੀ ਆ ਯਾਰ। ਤੇ ਮੈਂ ਤਾਂ ਨਾ ਸਖਤ ਪਹਿਲਾਂ ਹੀ ਵਿਦਰੋਹ ਕਰਦਾ ਸੀ, ਪਰ ਜਥੇਬੰਦੀ ਦਾ ਬਹੁਤ ਵੱਡਾ ਤੁਸੀਂ ਦੇਖਿਆ ਵੀ ਜਦੋਂ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ, ਜਦੋਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ, ਤਾਂ ਤੁਹਾਨੂੰ ਪਤਾ ਤਖਤੇ ਪਲਟ ਦਿੰਦੀਆਂ ਨੇ। ਜਥੇਬੰਦੀਆਂ ਦੀ ਬਹੁਤ ਵੱਡੀ ਦੇਣ ਆ। ਮੇਰੇ ਦਾਦਾ ਜੀ ਵਰਗਿਆਂ ਨੇ ਪਹਿਲਾਂ ਸ਼ੁਰੂ ਤੋਂ ਹੀ ਕਿੰਨੀਆਂ ਲੜਾਈਆਂ ਲੜੀਆਂ ਨੇਗੀਆਂ, ਉਦੋਂ ਤੋਂ ਮੈਨੂੰ ਜਥੇਬੰਦੀ ਦੀ ਪਾਵਰ ਚੰਗੀ ਤਰ੍ਹਾਂ ਪਤਾ ਹੈ। ਦਾਦੇ ਵਰਗੇ ਕਿਸੇ ਵੀ ਘੋਲ ਦੇ ਵਿੱਚ ਪਿੱਛੇ ਨਹੀਂ ਸੀ ਹਟਦੇ, ਕਿਸੇ ਵੀ ਘੋਲ ਦੇ ਵਿੱਚ। ਆ ਤੁਸੀਂ ਅੱਗੇ ਤੁਹਾਨੂੰ ਮੈਂ ਵੀਡੀਓ ਵੀ ਦਿਖਾਊਂਗਾ, ਅੱਗੇ ਤੁਸੀਂ ਵੀਡੀਓ ਪਾਊਂਗਾ, ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿਵੇਂ ਫ੍ਰੀ ਦੇ ਵਿੱਚ ਗੱਡੀਆਂ ਲੰਘਦੀਆਂ ਨੇਗੀਆਂ, ਕਿਵੇਂ ਫ੍ਰੀ ਦੇ ਵਿੱਚ ਕੋਈ ਜਿੰਨੀਆਂ ਫ੍ਰੀ ਦੇ ਵਿੱਚ ਗੱਡੀਆਂ ਖੜੀਆਂ ਨੇ, ਕਿਸੇ ਨੇ ਰੋਕ ਕੇ ਹਾਂ ਦਾ ਨਾਅਰਾ ਨਹੀਂ ਮਾਰਿਆ, ਇਹ ਗੱਲ ਵੀ ਜਥੇਬੰਦੀ ਖੜੀ ਆ। ਜਦੋਂ ਕਿ ਮੈਂ ਉਦੋਂ ਕੱਲਾ ਟੋਲ ਟੈਕਸ ਤੇ ਲੜਿਆ ਸੀਗਾ, ਘੱਟੋ ਘੱਟ 2-3 ਕਿਲੋਮੀਟਰ ਤੇ ਲਾਈਨਾਂ ਲੱਗੀਆਂ ਪਈਆਂ ਸੀ। ਮੈਂ ਕਾਫੀ ਵਾਰੀ, ਜਿੰਨੇ ਵਾਰੀ ਲੜਿਆ, ਤੇ ਮਾਂ ਦੇ ਪੁੱਤ ਨੇ ਇੱਕ ਗੱਡੀ ਵਾਲੇ ਨੇ ਰੋਕ ਕੇ ਨਹੀਂ ਸੀ ਕਿਹਾ, ਪਰ ਤੁਹਾਡੇ ਭਰਾ 'ਚ ਹਿੰਮਤ ਸੀ ਵੀ ਸਾਰੇ ਯੂਪੀ ਵਾਲੇ ਤੋਂ ਮੁੰਡੇ ਜੇ ਮੂਹਰੇ ਲਾ ਲਏ ਸੀਗੇ ਮੈਂ। ਫਿਰ ਇੱਕ ਟੋਲ ਟੈਕਸ ਤੇ ਲੜਾਈ ਹੁੰਦੀ ਆ, ਉਹਨਾਂ ਦੇ ਖਾਤਰ ਮੈਂ 120-30 ਕਿਲੋਮੀਟਰ ਤੋਂ ਪਿੰਡੋਂ ਜਾਂਦਾ, ਉਹ ਮਾਂ ਦੇ ਪੁੱਤ ਜਾ ਕੇ ਮੌਕੇ ਤੇ ਬਿਆਨ ਹੀ ਬਦਲ ਜਾਂਦੇ ਨੇ, ਚਾਰ ਮਾਰਦੇ ਨੇ ਪੰਪ, ਟੋਲ ਟੈਕਸ ਵਾਲਿਆਂ ਦੇ ਹੋ ਖੜ੍ਹੇ ਨੇ। ਪੰਜਾਬ ਦੇ ਲੋਕ ਨੇ ਹਜੇ ਵੀ ਸੱਚ ਦਾ ਸਾਥ ਨਹੀਂ ਦਿੰਦੇ। ਲੋਕ ਹੱਸ ਕੇ ਤਾਂ ਕੋਲ ਦੀ ਲੰਘ ਜਾਂਦੇ ਨੇ, ਹੱਸ ਕੇ ਹੀ ਬੈਠੇ ਨੇਗੇ। ਉਹ ਜਿਹੜੇ ਬੈਠੇ ਨੇਗੇ, ਇਹੀ ਤੁਹਾਡੇ ਪੰਜਾਬ ਨੂੰ ਬਚਾਈ ਬੈਠੇ ਨੇਗੇ, ਇਹੀ ਤੁਹਾਡੇ ਜ਼ਮੀਨਾਂ ਨੂੰ ਬਚਾਈ ਖੜ੍ਹੇ ਨੇ, ਇਹੀ ਜੋ ਕੁਝ ਬਚਾਈ ਖੜ੍ਹੇ। ਨਹੀਂ ਤਾਂ ਅੱਜ ਨੂੰ ਕਿੱਦਣ ਦੇ ਪੰਜਾਬ ਦੇ ਲੀਡਰ ਸਾਰਾ ਕੁਝ ਵੇਚ ਕੇ ਖਾ ਗਏ ਹੁੰਦੇ। ਇਹਨਾਂ ਕਰਕੇ ਹੀ ਜੋ ਕੁਝ ਬਚਿਆ ਖੜ੍ਹਾ, ਇਹਨਾਂ ਕਰਕੇ ਹੀ ਬਚਿਆ ਖੜ੍ਹਾ। ਸਰਦਾਰ ਭਗਤ ਸਿੰਘ ਜਿਹੜਾ ਕਿਤਾਬ ਦਾ ਪੰਨਾ ਜਦੋਂ ਕਹਿੰਦੇ ਵੀ ਕਿਤਾਬ ਦਾ ਪੰਨਾ ਜਦੋਂ ਵੀ ਸ਼ਹੀਦ ਹੁੰਦਾ, ਕਿਤਾਬ ਦਾ ਪੰਨਾ ਮੁੜ ਕੇ ਉਹਦੇ ਵਿੱਚ ਇਹ ਗੱਲ ਕਹੀ ਸੀ, ਕਹਿੰਦਾ ਸਾਡੀ ਇਹ ਲੜਾਈ ਕਦੇ ਸਫਲ ਹੋਣ ਵਾਲੀ ਨਹੀਂ। ਕਿਉਂ ਨਹੀਂ ਸਫਲ ਹੋਣ ਵਾਲੀ? ਕਹਿੰਦਾ ਜਿਹਦੇ ਲਈ ਅਸੀਂ ਇਹ ਲੜਾਈ ਲੜ ਰਹੇ ਹਾਂ ਲੋਕਾਂ ਨੂੰ, ਉਹ ਆਪਦੇ ਹੱਕਾਂ ਪ੍ਰਤੀ ਨਹੀਂ ਜਾਗਰੂਕ ਹੈਗੇ, ਉਹਨਾਂ ਨੂੰ ਪਤਾ ਹੀ ਨਹੀਂਗਾ, ਉਹ ਲੋਕ ਜਾਗਰੂਕ ਨਹੀਂ ਹੋਏ ਵੀ ਅਸੀਂ ਲੜਾਈ ਕਿਹਦੇ ਲਈ ਲੜ ਰਹੇ ਹਾਂ। ਇਹ ਲੋਕਾਂ ਨੂੰ ਹਾਲ ਤੱਕ ਇਹ ਲੋਕ ਜਾਗਰੂਕ ਨਹੀਂ ਹੋਏ। ਆ ਹੁਣ ਗੱਲ ਕਰ ਲਾਂ ਵੀ ਇਹਦਾ ਲੰਘਿਆ ਸੀਗਾ, ਇਹਨਾਂ ਦਾ ਅਕਾਲੀਆਂ ਦਾ ਕੋਲ ਦੀ ਕਾਫਲਾ ਲੰਘਿਆ ਸੀਗਾ, ਇਹਨਾਂ ਦਾ ਕੀ ਮਕਸਦ ਆ ਵੀਰੋ? ਵੀਰੋ ਭਰਾਵੋ, ਤੁਹਾਨੂੰ ਇੱਕ ਗੱਲ ਦਾ ਦੁੱਖ ਜ਼ਰੂਰ ਲੱਗਦਾ ਹੈ ਵੀ ਭਾਨਾ ਇਹ ਅਕਾਲੀਆਂ ਤੇ ਵੀ, ਅਕਾਲੀ ਵਰਕਰਾਂ ਨੂੰ ਵੀ ਬਹੁਤ ਇਹਨਾਂ ਦੇ ਖਿਲਾਫ ਬੋਲਦਾ। ਮੈਂ ਖਿਲਾਫ ਨਹੀਂ ਬੋਲਦਾ, ਨਹੀਂ ਵੀਰੋ, ਮੈਂ ਖਿਲਾਫ ਨਹੀਂ ਬੋਲ ਰਿਹਾ, ਮੈਂ ਸੱਚ ਬੋਲ ਰਿਹਾ। ਤੁਹਾਡਾ ਥੋੜ੍ਹਾ ਜਿਹਾ ਸਮਝਣ 'ਚ ਫਰਕ ਆ ਮੇਰੇ ਭਰਾਵਾਂ ਦੇ। ਹੁਣ ਜਦੋਂ ਪਤਾ ਲੱਗ ਗਿਆ ਵੀ ਪੰਜਾਬ ਦੇ ਵਿੱਚ ਇਹ ਗੱਲ ਵੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਸਾਰੇ ਲੋਕ ਇਕੱਠੇ ਹੋ ਕੇ ਧਰਨੇ ਲਾ ਰਹੇ ਨੇ, ਫਿਰ ਇਹਨਾਂ ਨੇ ਆਪਦਾ ਰੋਡ ਸ਼ੋਅ ਚਲਾਇਆ, ਚਲੋ ਜੀ ਚੱਲੀਏ। ਦੇਖੋ ਜੀ, ਇਹ ਸਿਰਫ ਔਰ ਸਿਰਫ ਅਕਾਲੀ ਵਰਕਰੋ ਮੇਰੇ ਤੇ ਤੁਸੀਂ ਮੇਰੇ ਪਿੰਡਾਂ ਵਾਲੇ ਸਾਰੇ ਹੀ ਭਰਾ ਹੋ, ਇਹ ਹੈਗਾ ਡਰਾਮਾ। ਆਪਾਂ ਨੂੰ ਡਰਾਮੇ ਨੂੰ ਦੇਖੋ ਸਮਝਣਾ ਪਊਗਾ। ਦੇਖੋ ਵੀਰੋ, ਐਵੇਂ ਰੋਡ ਕਰਦੇ ਜਾਂਦੇ ਨੇਗੇ, ਜਿੰਦਾਬਾਦ ਇਹ ਕਰਦੇ ਨੇ, ਤੁਹਾਨੂੰ ਸਾਰੀ ਸੱਚਾਈ ਦਾ ਪਤਾ। ਮੈਂ ਰੋਜ਼ ਰੋਜ਼ ਇਹ ਗੱਲ ਬੋਲ ਕੇ ਨਹੀਂ ਦੱਸਣਾ ਚਾਹੁੰਦਾ। ਹੁਣ ਗੱਡੀਆਂ ਸੀਗਾ, ਗੱਡੀ ਦੇ ਵਿੱਚ ਕਿਸੇ 'ਚ ਇੱਕ ਬੰਦੇ, ਕਿਸੇ 'ਚ ਦੋ ਬੰਦੇ, ਦੋ ਬੰਦੇ ਤੋਂ ਵੱਧ ਗੱਡੀ ਦੇ ਵਿੱਚ ਹੈ ਹੀ ਨਹੀਂ ਸੀਗੇ। ਲੰਮਾ ਕਾਫਲਾ ਬਹੁਤ ਵੱਡਾ ਕਰ ਲਿਆ, ਕਿਉਂਕਿ ਇੱਕ ਇੱਕ ਬੰਦਾ, ਦੋ ਦੋ ਬੰਦੇ ਸੀ ਗੱਡੀ ਦੇ ਵਿੱਚ, ਗੱਡੀਆਂ ਥੋੜ੍ਹਾ ਭਰੀਆਂ ਹੋਈਆਂ ਸੀਗੀਆਂ ਨਾ, ਦਿਖਾਵਾ ਜਿਹਾ ਕਰਿਆ ਸੀਗਾ। ਚਲੋ ਯਾਰ ਛੱਡੋ, ਰੋਜ਼ ਹੀ ਇਹਨਾਂ ਦੇ ਖਿਲਾਫ ਕੀ ਬੋਲਣਾ ਹਨਾ, ਜੋ ਕਰਦੇ ਨੇ ਠੀਕ ਕਰਦੇ ਨੇ। ਪਰ ਹੁਣ ਗੱਲ ਇਹ ਆ ਕਿ ਪੰਜਾਬ ਦੇ ਲੋਕਾਂ ਨੂੰ ਆਪ ਨੂੰ ਜਾਗਰੂਕ ਹੋਣਾ ਪੈਣਾ, ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋ, ਕੌਣ ਚੰਗਾ ਕੌਣ ਮਾੜਾ। ਜੇ ਆਪਾਂ ਇਹ ਇਕੱਲਾ ਇਕੱਲਾ ਬੰਦਾ ਜ਼ਿੰਮੇਵਾਰੀ ਸਮਝਣ ਲੱਗ ਜੇ ਨਾ, ਤਾਂ ਫਿਰ ਆਪਣਾ ਪੰਜਾਬ ਤਰੱਕੀ ਦੇ ਰਸਤੇ ਤੇ ਆ ਜਾਊ। ਛੋਟੇ ਛੋਟੇ ਸਵਾਰਥਾਂ ਕਰਕੇ ਜਾਂ ਮੰਨ ਕੇ ਚੱਲ ਆਪਣੇ ਕੰਮਾਂ ਦੇ ਕਰਕੇ ਆਪਾਂ ਆਪਣੇ ਇੱਕ ਦੂਸਰੇ ਨੂੰ ਵੇਚ ਦਿੰਦੇ ਹਾਂ ਮੂਹਰੇ। ਕੀ ਕਾਰਨ ਆ ਵੀ ਮੇਰਾ MLA ਕੰਮ ਕਰਦਾ, ਮੇਰਾ ਉਹ ਲੀਡਰ ਕੰਮ ਕਰਦਾ, ਇਹੋ ਜਿਹੇ ਕੰਮਾਂ ਕਰਕੇ ਆਪਾਂ ਵੇਚ ਦਿੰਦੇ ਹਾਂ। ਆਪਾਂ ਲੋਕਾਂ ਬਾਰੇ ਨਹੀਂ ਸੋਚਦੇ। ਮੇਰੀ ਜਥੇਬੰਦੀਆਂ ਨੂੰ, ਤੁਹਾਨੂੰ ਸਭ ਨੂੰ ਪਤਾ ਵੀ ਪੰਜਾਬ ਦੇ ਵਿੱਚ ਕਿਸਾਨ ਯੂਨੀਅਨ ਦੀ ਕੀ ਦੇਣ ਆ, ਸਾਰਾ ਕੁਝ। ਹੁਣ ਇਸ ਪ੍ਰਤੀ ਜਾਗਰੂਕ ਹੋ ਜਾਓ। ਮੈਂ ਰੋਜ਼-ਰੋਜ਼ ਇਸ ਗੱਲ ਦਾ ਬੋਲਦਾ ਨਹੀਂ ਚੰਗਾ ਲੱਗਦਾ, ਕਿਵੇਂ ਫ੍ਰੀ ਦੇ ਵਿੱਚ ਗੱਡੀਆਂ ਲੰਘੀਆਂ ਨੇ। ਆਉਣ ਵਾਲੇ ਟਾਈਮ ਦੇ ਵਿੱਚ ਇਹ ਬਹੁਤ ਕੁਝ ਹੋਣਾ ਹੈ। ਜੇਕਰ ਆਪਾਂ ਇਕੱਠੇ ਰਵਾਂਗੇ, ਨਹੀਂ ਹੋਵਾਂਗੇ ਤਾਂ ਪੰਜਾਬ ਨੂੰ ਲੁੱਟ ਕੇ ਖਾ ਜਾਣਾ। ਬਸ ਗੱਲ ਇੱਥੇ ਹੀ ਆ।
ਸਾਨੂੰ ਤਾਂ ਜਿੱਥੇ ਵੀ ਕਿਤੇ ਬੁਲਾਓਗੇ ਅਸੀਂ ਆਵਾਂਗੇ, ਵੱਡੇ ਧਰਨੇ ਲਈ ਆਵਾਂਗੇ, ਕਿਤੇ ਸੰਘਰਸ਼ ਲਈ, ਕਿਤੇ ਮੂਹਰੇ ਖੜੇ ਹੋ ਕੇ ਮੂਹਰੇ ਵੀ ਲੜਾਈ ਲੜਾਂਗੇ, ਕੋਈ ਚੱਕਰ ਨਹੀਂ ਹੈਗਾ। ਪਰ ਅਸੀਂ ਥੱਲੇ ਜਾ ਕੇ ਬਹਿਣ ਵਾਲੇ ਬੰਦੇ ਆਂ। ਨੰਬਰ 1, ਮੈਂ ਜਿਵੇਂ ਇਹ ਗੱਲ ਕਰਦਾ ਹੁੰਦਾ, ਸਾਡੀ ਲਾਈਨ ਹੈਗੀ ਆ ਕਲਾਕਾਰੀ ਉਧਰ ਵਾਲੀ, ਅਸੀਂ ਤਾਂ ਫਿਲਮਾਂ ਹੀ ਬਣਾਵਾਂਗੇ ਹੁਣ। ਪਹਿਲਾਂ ਵੀ ਵੀਡੀਓ ਬਣੀਆਂ ਨੇ, ਫਿਲਮਾਂ ਬਣਾਈਆਂ ਨੇ, ਸਾਡਾ ਕੰਮ ਉਹ ਹੈ। ਅਸੀਂ ਸਭ ਤੋਂ ਪਹਿਲਾਂ, ਮੈਂ ਇੱਕ ਗਰੀਬ ਕਿਸਾਨ ਦਾ ਪੁੱਤ ਹਾਂ, ਇੱਕ ਆਮ ਘਰ ਦਾ ਮੁੰਡਾ, ਮੈਂ ਖੇਤੀ ਆਪ ਹੁਣ ਵੀ ਖੁਦ ਕਰਦਾ। 10 ਸਾਲ ਦੇ ਜਦੋਂ ਅਸੀਂ ਖੇਤੀ ਕਰਨ ਲੱਗੇ ਸੀ, ਮੈਂ ਖੇਤੀ ਦੇ ਵਿੱਚ ਪੈ ਗਿਆ ਸੀਗਾ। ਹੁਣ ਵੀ ਸਾਰੀ ਉਮਰ ਖੇਤੀ ਦੇ ਨਾਲ, ਸਭ ਤੋਂ ਪਹਿਲਾਂ ਮੁੱਖ ਧੰਦਾ ਹੈਗਾ ਖੇਤੀ। ਖੇਤੀ ਦੇ ਨਾਲ ਜੁੜੀਆਂ ਹੋਈਆਂ ਇੱਕੋ ਇੱਕ ਮੁਸ਼ਕਲ ਦਾ ਪਤਾ ਹੈ, ਨਾ ਤਾਂ ਇਹ ਕਿਸੇ ਲੀਡਰ ਦੇ ਮੁੰਡੇ ਨੂੰ ਮੁਸ਼ਕਲ ਦਾ ਪਤਾ ਹੋਊ, ਨਾ ਕਿਸੇ ਅਫਸਰ ਦੇ ਮੁੰਡੇ ਨੂੰ ਪਤਾ ਹੋਊਗਾ। ਬਸ ਚਲੋ, ਮੈਂ ਬਾਹਲੀਆਂ ਗੱਲਾਂ ਬੋਲਦਾ ਹੋਇਆ ਬਸ ਫਤਿਹ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਦਿਨ 'ਚ ਘਾਟਾ ਪੈ ਰਿਹਾ। ਜੇ ਆਪਾਂ ਉਹਨਾਂ ਦਾ ਨੱਕ ਦਮ ਜ਼ਮੀਨਾਂ ਦੇ ਵਿੱਚ, ਜਦੋਂ ਆਪਾਂ ਇਹ ਕੰਮ ਉਹਨਾਂ ਦੇ ਰੋਕਤੇ, ਉਹਨਾਂ ਨੇ ਜ਼ਮੀਨਾਂ ਕਰੀ ਨੱਕ ਵੀ ਨਹੀਂ ਕਰਨਾ, ਭੁੱਲ ਜੋ ਵੀ ਨੱਕ ਕਰ ਜਾਣ।
ਭਾਨਾ ਬੋਲੂਗਾ ਬਾਈ ਸਟੇਜ ਤੇ ਉਰੇ।
ਅੱਗੇ ਨੱਥ ਪਾਈ ਹੈ ਕਰਤਾਰ ਸਰਾਭੇ ਵਰਗਿਆਂ ਨੇ, ਕੱਲੀ ਤੇ ਹੋਈਆਂ ਖੋਹ ਕੇ ਲਿਆ ਜਾਂਦਾ ਰਿਹਾ ਹੈ। ਜਿਹਦੀ ਮਰਜ਼ੀ ਬਾਂਹ ਫੜ ਕੇ ਲੈ, ਕਿਸੇ ਦੀ ਹਿੰਮਤ ਨਹੀਂ ਪੈਂਦੀ।
ਜਿੰਨਾ ਕੀਤਾ ਉਹ ਸ਼ਾਇਦ ਹੋਣ ਵਾਲੇ ਨਹੀਂ। ਤੇ ਇਸ ਤਰ੍ਹਾਂ ਹੁਣ ਜਿਹੜਾ ਕਾਫਲਾ ਇੱਧਰ ਨੂੰ ਚੱਲ ਰਿਹਾ ਸੀ, ਉਹ ਮੇਰੇ ਗੱਲ ਯਾਦ ਆ ਰਹੀ ਸੀ, ਉਹ 25 ਸਾਲ ਰਾਜ ਹੋਰ ਕਰਨ ਦੇ ਸੁਪਨੇ ਲੈ ਰਹੇ ਸੀ। ਉਹ ਇਹਨਾਂ ਕਿਸਾਨ
ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਨੌਜਵਾਨ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਅਕਾਲੀ ਦਲ ਬਾਦਲ ਮੁਰਦਾਬਾਦ। ਅਕਾਲੀ ਦਲ ਬਾਦਲ ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ। ਕੈਪਟਨ ਦੀ ਬੁੱਚੜ ਸਰਕਾਰ।